ਹਵਾਈ ਸਫ਼ਰ ਨੂੰ ਲੈ ਕੇ ਇਸ ਵੇਲੇ ਵੱਡਾ ਸੰਕਟ ਆਇਆ ਹੋਇਆ ਹੈ। ਦੇਸ਼ ਦੀ ਵੱਡੀ ਏਅਰਲਾਈਨਸ ਦੇ ਵਿੱਚੋਂ ਇੱਕ ਇੰਡੀਗੋ ਦੀਆਂ ਫਲਾਈਟਾਂ ਰੱਦ ਹੋਣ ਕਾਰਨ ਦੱਸੇ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਚਾਰ ਦਿਨਾਂ ਤੋਂ ਲਗਭਗ ਦੋ ਹਜ਼ਾਰ ਤੋਂ ਵੱਧ ਉਡਾਨਾਂ ਜੋ ਹੈ ਇੰਡੀਗੋ ਦੀਆਂ, ਉਹ ਹੁਣ ਤੱਕ ਰੱਦ ਹੋ ਚੁੱਕੀਆਂ ਨੇ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਤੇ ਹੁਣ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਹੈ। ਜੀ ਹਾਂ, ਇੱਕ ਜਨਹਿਤ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ ਤੇ ਨਾਲ ਹੀ ਨਾਲ ਇਹ ਵੀ ਜੋ ਮੰਗ ਕੀਤੀ ਗਈ ਹੈ ਕਿ ਇਸ ਕੇਸ ਤੇ ਜਲਦ ਤੋਂ ਜਲਦ ਇਸ ਪਟੀਸ਼ਨ ਤੇ ਸੁਣਵਾਈ ਹੋਵੇ। ਇਸ ਨੂੰ ਲੈ ਕੇ ਦੱਸਦੇ ਕਿ ਇਹ ਮੰਗ ਜਿਹੜੀ ਹੈ ਉਹ ਰੱਖੀ ਗਈ ਹੈ, ਕਿਉਂਕਿ ਇਸ ਵੇਲੇ ਵੱਡਾ ਸੰਕਟ ਜੋ ਹੈ ਇੰਡੀਗੋ ਨੂੰ ਲੈ ਕੇ ਚੱਲ ਰਿਹਾ ਹੈ ਦੇਸ਼ ਭਰ ਦੇ ਵਿੱਚ, ਕਿਉਂਕਿ ਬਹੁਤ ਸਾਰੇ ਲੋਕ ਜੋ ਹੈ ਹਵਾਈ ਸਫ਼ਰ ਕਰਦੇ ਨੇ। ਕਿਸੇ ਨੇ ਕਿਤੇ ਜਾਣਾ ਹੁੰਦਾ ਹੈ, ਕਿਸੇ ਨੇ ਆਪਣੇ ਜ਼ਰੂਰੀ ਕੰਮ ਜਾਣਾ ਹੁੰਦਾ ਹੈ, ਲੇਕਿਨ ਇਸ ਵੇਲੇ ਸਾਰਾ ਕੁਝ ਜੋ ਹੈ ਉਹ ਠੱਪ ਹੋ ਚੁੱਕਿਆ ਹੈ ਤੇ ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਸਹਿਣੀ ਪੈ ਰਹੀ ਹੈ। ਤਸਵੀਰਾਂ ਜੋ ਹੈ ਉਹ ਤੁਸੀਂ ਵੇਖਿਆ ਹੋਣਗੀਆਂ ਵੱਖ-ਵੱਖ ਏਅਰਪੋਰਟਸ ਤੇ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ, ਲੋਕਾਂ ਦੇ ਵਿੱਚ ਬਹਿਸ ਜਿਹੜੀ ਹੈ ਉਹ ਛਿੜ ਚੁੱਕੀ ਹੈ। ਜਿਹੜੇ ਸਟਾਫ ਮੈਂਬਰਸ ਮੌਜੂਦ ਨੇ ਏਅਰਪੋਰਟ ਦੇ ਉੱਤੇ ਇੰਡੀਗੋ ਦੇ, ਉਹਨਾਂ ਦੇ ਨਾਲ ਜੋ ਹੈ ਲੋਕਾਂ ਦੇ ਵੱਲੋਂ ਬਹਿਸ ਕੀਤੀ ਜਾ ਰਹੀ ਹੈ। ਯਾਤਰੀ ਜੋ ਹੈ ਆਪਣੀ ਪਰੇਸ਼ਾਨੀ ਦੱਸ ਰਹੇ ਨੇ, ਲੇਕਿਨ ਇੱਥੇ ਜੋ ਹੈ ਇੰਡੀਗੋ ਦਾ ਸਟਾਫ ਵੀ ਮਜਬੂਰ ਹੋਇਆ ਪਿਆ ਹੈ, ਕਿਉਂਕਿ ਇੰਡੀਗੋ ਦੇ ਵੱਲੋਂ ਹਾਲਾਂਕਿ ਜੋ ਆਪਣਾ ਪੱਖ ਰੱਖਿਆ ਗਿਆ, ਉਹਨਾਂ ਕਿਹਾ ਕਿ ਸੌਫਟਵੇਅਰ ਅਪਡੇਟ ਕਾਰਨ ਦਿੱਕਤ ਹੋ ਰਹੀ ਹੈ, ਕਰੂ ਮੈਂਬਰਸ ਦੀ ਸ਼ਾਰਟੇਜ ਹੈ ਉਸ ਕਾਰਨ ਦਿੱਕਤ ਹੋ ਰਹੀ ਹੈ ਤੇ ਪੰਦਰਾਂ ਦਸੰਬਰ ਤੱਕ ਜੋ ਹੈ ਇਹ ਸਿਸਟਮ ਸਹੀ ਹੋਣ ਤੱਕ ਦਾ ਸਮਾਂ ਜਿਹੜਾ ਉਹ ਲੱਗੇਗਾ, ਯਾਨੀ ਕਿ ਪੰਦਰਾਂ ਦਸੰਬਰ ਤੱਕ ਇਹ ਸਿਚੁਏਸ਼ਨ, ਇਹ ਸਥਿਤੀ ਜੋ ਹੈ ਅਜਿਹੀ ਹੀ ਰਹਿਣ ਦੀ ਸੰਭਾਵਨਾ ਜੋ ਹੈ ਇੰਡੀਗੋ ਦੇ ਵੱਲੋਂ ਜਤਾਈ ਗਈ ਹੈ। ਹਾਲਾਂਕਿ ਦੂਸਰੇ ਪਾਸੇ ਜੇਕਰ ਗੱਲ ਕਰ ਲਈਏ ਸਰਕਾਰ ਦੀ, ਤਾਂ ਕੇਂਦਰ ਸਰਕਾਰ ਦੇ ਵੱਲੋਂ ਹਵਾਬਾਜ਼ੀ ਮੰਤਰੀ ਦੇ ਵੱਲੋਂ ਦੱਸੇ ਕਿ ਇਹ ਗੱਲ ਜੋ ਹੈ ਆਖੀ ਗਈ ਹੈ ਕਿ ਏਅਰਲਾਈਨ ਦੀ ਹੀ ਗਲਤੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸੌਫਟਵੇਅਰ ਅਪਡੇਟ ਜਿਹੜਾ ਕੀਤੇ ਜਾਣ ਦੇ ਹੁਕਮ ਦਿੱਤੇ ਗਏ ਸੀ ਤਾਂ ਸਾਰੀ ਏਅਰਲਾਈਨਸ ਨੂੰ ਉਹ ਦਿੱਤੇ ਗਏ ਨੇ, ਲੇਕਿਨ ਕਿਸੇ ਹੋਰ ਏਅਰਲਾਈਨ ਦੀ ਇੰਨੀ ਦਿੱਕਤ ਜਿਹੜੀ ਨਹੀਂ ਆਈ ਜਿੰਨੀ ਕਿ ਇੰਡੀਗੋ ਦੀ ਆਈ ਹੈ। ਸੋ ਇੱਥੇ ਇੰਡੀਗੋ ਏਅਰਲਾਈਨਸ ਦੀ ਕੁਝ ਨਾ ਕੁਝ ਗਲਤੀ ਹੈ, ਤਾਂ ਜਿਸ ਕਰਕੇ ਹੁਣ ਜੋ ਵੀ ਲਾਪਰਵਾਹੀ ਏਅਰਲਾਈਨ ਨੇ ਵਰਤੀ ਹੈ ਉਸ ਦੀ ਜਾਂਚ ਹੋਵੇਗੀ। ਕੇਂਦਰ ਸਰਕਾਰ ਨੇ ਇਹ ਹੁਕਮ ਦਿੱਤੇ ਨੇ। ਨਾਲ ਹੀ ਨਾਲ ਹਵਾਬਾਜ਼ੀ ਮੰਤਰੀ ਨੇ ਵੀ ਕਿਹਾ ਕਿ ਚੰਗੇ ਤਰੀਕੇ ਦੇ ਨਾਲ ਜੋ ਹੈ ਐਕਸ਼ਨ ਵੀ ਲਿਆ ਜਾਵੇਗਾ। ਸੋ ਇਹ ਤਸਵੀਰਾਂ ਏਅਰਪੋਰਟਸ ਦੀਆਂ ਤੁਹਾਨੂੰ ਵਿਖਾ ਰਹੇ ਹਾਂ ਇੱਕ ਪਾਸੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਲੋਕਾਂ ਦੇ ਵਿੱਚ ਇਸ ਵੇਲੇ ਆਪਾਂ ਕਹਿ ਲਈਏ ਕਿ ਰੋਸ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਟਿਕਟਾਂ ਪਹਿਲਾਂ ਤੋਂ ਹੀ ਬੁੱਕ ਕਰਵਾਈਆਂ ਹੋਈਆਂ ਸੀਗੀਆਂ, ਜੋ ਕਿ ਨਹੀਂ ਉਹ ਟਿਕਟ ਦੇ ਵਿੱਚ ਸਫ਼ਰ ਕਰ ਸਕੇ ਜਹਾਜ਼ ਦੇ ਵਿੱਚ। ਤਾਂ ਕਈ ਵਾਰ ਉਡਾਨਾਂ ਨੂੰ ਉਹਨਾਂ ਨੇ ਕਿਹਾ ਕਿ ਦੇਰੀ ਦੇ ਨਾਲ ਚੱਲੇਗੀ, ਤਾਂ ਅਗਲਾ ਦਿਨ ਦਾ ਸਮਾਂ ਜਿਹੜਾ ਯਾਤਰੀਆਂ ਨੂੰ ਦਿੱਤਾ ਗਿਆ, ਲੇਕਿਨ ਅਗਲੇ ਦਿਨ ਵੀ ਉਹ ਜਹਾਜ਼ ਨਹੀਂ ਉੱਡਿਆ, ਤੇ ਜਿਸ ਕਰਕੇ ਕਈ ਫਲਾਈਟਾਂ ਰੱਦ ਕੀਤੀਆਂ ਗਈਆਂ, ਜਿਸ ਕਰਕੇ ਲੋਕ ਜੋ ਕਿ ਘੰਟਿਆਂ ਭਰ ਉਥੇ ਏਅਰਪੋਰਟ ਤੇ ਇੰਤਜ਼ਾਰ ਕਰਦੇ ਰਹੇ, ਚੌਵੀ ਚੌਵੀ ਘੰਟੇ ਲੋਕ ਇੰਤਜ਼ਾਰ ਕਰਨ ਨੂੰ ਮਜਬੂਰ ਹੋਏ ਪਏ ਨੇ, ਲੇਕਿਨ ਉਸ ਦੇ ਬਾਵਜੂਦ ਫਲਾਈਟਾਂ ਜੋ ਹੈ ਉਹ ਲਗਾਤਾਰ ਕੈਂਸਲ ਹੁੰਦੀਆਂ ਜਾ ਰਹੀਆਂ ਨੇ। ਤੇ ਹੁਣ ਪੰਜਵੇਂ ਦਿਨ ਵੀ ਦੱਸਦੇ ਕਿ ਇਹੀ ਹਾਲ ਜੋ ਹੈ ਅੱਜ ਨਜ਼ਰ ਆ ਰਿਹਾ ਹੈ। ਅੱਜ ਵੀ ਕਿਹਾ ਜਾ ਰਿਹਾ ਕਿ ਪੱਚੀ ਤੋਂ ਤੀਹ ਫੀਸਦੀ ਉਡਾਨਾਂ ਜੋ ਹੈ ਉਹ ਕੈਂਸਲ ਹੋ ਸਕਦੀਆਂ ਨੇ ਇੰਡੀਗੋ ਦੀਆਂ। ਸੋ ਲੋਕਾਂ ਦੇ ਲਈ ਇਹ ਕਾਫੀ ਵੱਡਾ ਸੰਕਟ ਜੋ ਇਸ ਵੇਲੇ ਆਇਆ ਹੋਇਆ ਹੈ। ਲੋਕ ਜਿਹੜੇ ਨੇ ਉਹ ਰੋਂਦੇ ਹੋਏ ਵੀ ਏਅਰਪੋਰਟ ਤੇ ਨਜ਼ਰ ਆ ਰਹੇ ਨੇ ਕਿ ਜਿਨ੍ਹਾਂ ਨੇ ਆਪਣੇ ਕੋਈ ਜ਼ਰੂਰੀ ਕੰਮ ਜਾਣਾ ਸੀਗਾ, ਉਹ ਵੀ ਜੋ ਹੈ ਉਹ ਨਹੀਂ ਜਾ ਸਕਦੇ। ਸੋ ਇਸ ਤਰੀਕੇ ਦੀ ਸਥਿਤੀ ਜਿਹੜੀ ਹੁਣ ਬਣ ਚੁੱਕੀ ਹੈ, ਤਾਂ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਜੋ ਹੈ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਸੁਣਵਾਈ ਦੀ ਮੰਗ ਜੋ ਹੈ ਉਹ ਕੀਤੀ ਗਈ ਹੈ। ਤੇ ਨਾਲ ਹੀ ਨਾਲ ਦੱਸ ਦਈਏ ਕਿ ਸੁਪਰੀਮ ਕੋਰਟ ਜੋ ਹੈ ਹੁਣ ਇਹ ਸੰਕਟ ਦਾ ਮਾਮਲਾ ਪਹੁੰਚਿਆ ਹੈ, ਤਾਂ ਦੇਖਣਾ ਹੋਵੇਗਾ ਕਿ ਹੁਣ ਸੁਪਰੀਮ ਕੋਰਟ ਦੇ ਵੱਲੋਂ ਸੁਣਵਾਈ ਕਦੋਂ ਕੀਤੀ ਜਾਂਦੀ ਹੈ। ਤੇ ਹਵਾਈ ਸਫ਼ਰ ਨੂੰ ਲੈ ਕੇ ਇਸ ਵੇਲੇ ਵੱਡਾ ਸੰਕਟ ਆਇਆ ਹੋਇਆ ਹੈ। ਦੇਸ਼ ਦੀ ਵੱਡੀ ਏਅਰਲਾਈਨਸ ਦੇ ਵਿੱਚੋਂ ਇੱਕ ਇੰਡੀਗੋ ਦੀਆਂ ਫਲਾਈਟਾਂ ਰੱਦ ਹੋਣ ਕਾਰਨ ਦੱਸੇ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਚਾਰ ਦਿਨਾਂ ਤੋਂ ਲਗਭਗ ਦੋ ਹਜ਼ਾਰ ਤੋਂ ਵੱਧ ਉਡਾਨਾਂ ਜੋ ਹੈ ਇੰਡੀਗੋ ਦੀਆਂ ਉਹ ਹੁਣ ਤੱਕ ਰੱਦ ਹੋ ਚੁੱਕੀਆਂ ਨੇ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ। ਤੇ ਹੁਣ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਹੈ। ਜੀ ਹਾਂ, ਇੱਕ ਜਨਹਿਤ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ, ਤੇ ਨਾਲ ਹੀ ਨਾਲ ਇਹ ਵੀ ਜੋ ਮੰਗ ਕੀਤੀ ਗਈ ਹੈ ਕਿ ਇਸ ਕੇਸ ਤੇ ਜਲਦ ਤੋਂ ਜਲਦ ਇਸ ਪਟੀਸ਼ਨ ਤੇ ਸੁਣਵਾਈ ਹੋਵੇ। ਇਸ ਨੂੰ ਲੈ ਕੇ ਦੱਸ ਦਈਏ ਕਿ ਇਹ ਮੰਗ ਜਿਹੜੀ ਹੈ ਉਹ ਰੱਖੀ ਗਈ ਹੈ, ਕਿਉਂਕਿ ਇਸ ਵੇਲੇ ਵੱਡਾ ਸੰਕਟ ਜੋ ਹੈ ਇੰਡੀਗੋ ਨੂੰ ਲੈ ਕੇ ਚੱਲ ਰਿਹਾ ਹੈ ਦੇਸ਼ ਭਰ ਦੇ ਵਿੱਚ, ਕਿਉਂਕਿ ਬਹੁਤ ਸਾਰੇ ਲੋਕ ਜੋ ਹੈ ਹਵਾਈ ਸਫ਼ਰ ਕਰਦੇ ਨੇ। ਕਿਸੇ ਨੇ ਕਿਤੇ ਜਾਣਾ ਹੁੰਦਾ ਹੈ, ਕਿਸੇ ਨੇ ਆਪਣੇ ਜ਼ਰੂਰੀ ਕੰਮ ਜਾਣਾ ਹੁੰਦਾ ਹੈ, ਲੇਕਿਨ ਇਸ ਵੇਲੇ ਸਾਰਾ ਕੁਝ ਜੋ ਹੈ ਉਹ ਠੱਪ ਹੋ ਚੁੱਕਿਆ ਹੈ ਤੇ ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਸਹਿਣੀ ਪੈ ਰਹੀ ਹੈ। ਤਸਵੀਰਾਂ ਜੋ ਹੈ ਉਹ ਤੁਸੀਂ ਵੇਖਿਆ ਹੋਣਗੀਆਂ ਵੱਖ-ਵੱਖ ਏਅਰਪੋਰਟਸ ਤੇ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ, ਲੋਕਾਂ ਦੇ ਵਿੱਚ ਬਹਿਸ ਜਿਹੜੀ ਹੈ ਉਹ ਛਿੜ ਚੁੱਕੀ ਹੈ। ਜਿਹੜੇ ਸਟਾਫ ਮੈਂਬਰਸ ਮੌਜੂਦ ਨੇ ਏਅਰਪੋਰਟ ਦੇ ਉੱਤੇ ਇੰਡੀਗੋ ਦੇ, ਉਹਨਾਂ ਦੇ ਨਾਲ ਜੋ ਹੈ ਲੋਕਾਂ ਦੇ ਵੱਲੋਂ ਬਹਿਸ ਕੀਤੀ ਜਾ ਰਹੀ ਹੈ। ਯਾਤਰੀ ਜੋ ਹੈ ਆਪਣੀ ਪਰੇਸ਼ਾਨੀ ਦੱਸ ਰਹੇ ਨੇ, ਲੇਕਿਨ ਇੱਥੇ ਜੋ ਹੈ ਇੰਡੀਗੋ ਦਾ ਸਟਾਫ ਵੀ ਮਜਬੂਰ ਹੋਇਆ ਪਿਆ ਹੈ, ਕਿਉਂਕਿ ਇੰਡੀਗੋ ਦੇ ਵੱਲੋਂ ਹਾਲਾਂਕਿ ਜੋ ਆਪਣਾ ਪੱਖ ਰੱਖਿਆ ਗਿਆ, ਉਹਨਾਂ ਕਿਹਾ ਕਿ ਸੌਫਟਵੇਅਰ ਅਪਡੇਟ ਕਾਰਨ ਦਿੱਕਤ ਹੋ ਰਹੀ ਹੈ, ਕਰੂ ਮੈਂਬਰਸ ਦੀ ਸ਼ਾਰਟੇਜ ਹੈ ਉਸ ਕਾਰਨ ਦਿੱਕਤ ਹੋ ਰਹੀ ਹੈ ਤੇ ਪੰਦਰਾਂ ਦਸੰਬਰ ਤੱਕ ਜੋ ਹੈ ਇਹ ਸਿਸਟਮ ਸਹੀ ਹੋਣ ਤੱਕ ਦਾ ਸਮਾਂ ਜਿਹੜਾ ਉਹ ਲੱਗੇਗਾ, ਯਾਨੀ ਕਿ ਪੰਦਰਾਂ ਦਸੰਬਰ ਤੱਕ ਇਹ ਸਿਚੁਏਸ਼ਨ, ਇਹ ਸਥਿਤੀ ਜੋ ਹੈ ਅਜਿਹੀ ਹੀ ਰਹਿਣ ਦੀ ਸੰਭਾਵਨਾ ਜੋ ਹੈ ਇੰਡੀਗੋ ਦੇ ਵੱਲੋਂ ਜਤਾਈ ਗਈ ਹੈ। ਹਾਲਾਂਕਿ ਦੂਸਰੇ ਪਾਸੇ ਜੇਕਰ ਗੱਲ ਕਰ ਲਈਏ ਸਰਕਾਰ ਦੀ, ਤਾਂ ਕੇਂਦਰ ਸਰਕਾਰ ਦੇ ਵੱਲੋਂ ਹਵਾਬਾਜ਼ੀ ਮੰਤਰੀ ਦੇ ਵੱਲੋਂ ਦੱਸੇ ਕਿ ਇਹ ਗੱਲ ਜੋ ਹੈ ਆਖੀ ਗਈ ਹੈ ਕਿ ਏਅਰਲਾਈਨ ਦੀ ਹੀ ਗਲਤੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸੌਫਟਵੇਅਰ ਅਪਡੇਟ ਜਿਹੜਾ ਕੀਤੇ ਜਾਣ ਦੇ ਹੁਕਮ ਦਿੱਤੇ ਗਏ ਸੀ ਤਾਂ ਸਾਰੀ ਏਅਰਲਾਈਨਸ ਨੂੰ ਉਹ ਦਿੱਤੇ ਗਏ ਨੇ, ਲੇਕਿਨ ਕਿਸੇ ਹੋਰ ਏਅਰਲਾਈਨ ਦੀ ਇੰਨੀ ਦਿੱਕਤ ਜਿਹੜੀ ਨਹੀਂ ਆਈ ਜਿੰਨੀ ਕਿ ਇੰਡੀਗੋ ਦੀ ਆਈ ਹੈ। ਸੋ ਇੱਥੇ ਇੰਡੀਗੋ ਏਅਰਲਾਈਨਸ ਦੀ ਕੁਝ ਨਾ ਕੁਝ ਗਲਤੀ ਹੈ, ਤਾਂ ਜਿਸ ਕਰਕੇ ਹੁਣ ਜੋ ਵੀ ਲਾਪਰਵਾਹੀ ਏਅਰਲਾਈਨ ਨੇ ਵਰਤੀ ਹੈ ਉਸ ਦੀ ਜਾਂਚ ਹੋਵੇਗੀ। ਕੇਂਦਰ ਸਰਕਾਰ ਨੇ ਇਹ ਹੁਕਮ ਦਿੱਤੇ ਨੇ। ਨਾਲ ਹੀ ਨਾਲ ਹਵਾਬਾਜ਼ੀ ਮੰਤਰੀ ਨੇ ਵੀ ਕਿਹਾ ਕਿ ਚੰਗੇ ਤਰੀਕੇ ਦੇ ਨਾਲ ਜੋ ਹੈ ਐਕਸ਼ਨ ਵੀ ਲਿਆ ਜਾਵੇਗਾ। ਸੋ ਇਹ ਤਸਵੀਰਾਂ ਏਅਰਪੋਰਟਸ ਦੀਆਂ ਤੁਹਾਨੂੰ ਵਿਖਾ ਰਹੇ ਹਾਂ ਇੱਕ ਪਾਸੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਲੋਕਾਂ ਦੇ ਵਿੱਚ ਇਸ ਵੇਲੇ ਆਪਾਂ ਕਹਿ ਲਈਏ ਕਿ ਰੋਸ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਟਿਕਟਾਂ ਪਹਿਲਾਂ ਤੋਂ ਹੀ ਬੁੱਕ ਕਰਵਾਈਆਂ ਹੋਈਆਂ ਸੀਗੀਆਂ, ਜੋ ਕਿ ਨਹੀਂ ਉਹ ਟਿਕਟ ਦੇ ਵਿੱਚ ਸਫ਼ਰ ਕਰ ਸਕੇ ਜਹਾਜ਼ ਦੇ ਵਿੱਚ, ਤਾਂ ਕਈ ਵਾਰ ਉਡਾਨਾਂ ਨੂੰ ਉਹਨਾਂ ਨੇ ਕਿਹਾ ਕਿ ਦੇਰੀ ਦੇ ਨਾਲ ਚੱਲੇਗੀ, ਤਾਂ ਅਗਲਾ ਦਿਨ ਦਾ ਸਮਾਂ ਜਿਹੜਾ ਯਾਤਰੀਆਂ ਨੂੰ ਦਿੱਤਾ ਗਿਆ, ਲੇਕਿਨ ਅਗਲੇ ਦਿਨ ਵੀ ਉਹ ਜਹਾਜ਼ ਨਹੀਂ ਉੱਡਿਆ, ਤੇ ਜਿਸ ਕਰਕੇ ਕਈ ਫਲਾਈਟਾਂ ਰੱਦ ਕੀਤੀਆਂ ਗਈਆਂ, ਜਿਸ ਕਰਕੇ ਲੋਕ ਜੋ ਕਿ ਘੰਟਿਆਂ ਭਰ ਉਥੇ ਏਅਰਪੋਰਟ ਤੇ ਇੰਤਜ਼ਾਰ ਕਰਦੇ ਰਹੇ। ਚੌਵੀ ਚੌਵੀ ਘੰਟੇ ਲੋਕ ਇੰਤਜ਼ਾਰ ਕਰਨ ਨੂੰ ਮਜਬੂਰ ਹੋਏ ਪਏ ਨੇ, ਲੇਕਿਨ ਉਸ ਦੇ ਬਾਵਜੂਦ ਫਲਾਈਟਾਂ ਜੋ ਹੈ ਉਹ ਲਗਾਤਾਰ ਕੈਂਸਲ ਹੁੰਦੀਆਂ ਜਾ ਰਹੀਆਂ ਨੇ। ਤੇ ਹੁਣ ਪੰਜਵੇਂ ਦਿਨ ਵੀ ਦੱਸਦੇ ਕਿ ਇਹੀ ਹਾਲ ਜੋ ਹੈ ਅੱਜ ਨਜ਼ਰ ਆ ਰਿਹਾ ਹੈ। ਅੱਜ ਵੀ ਕਿਹਾ ਜਾ ਰਿਹਾ ਹੈ ਕਿ ਪੱਚੀ ਤੋਂ ਤੀਹ ਫੀਸਦੀ ਉਡਾਨਾਂ ਜੋ ਹੈ ਉਹ ਕੈਂਸਲ ਹੋ ਸਕਦੀਆਂ ਨੇ ਇੰਡੀਗੋ ਦੀਆਂ। ਸੋ ਲੋਕਾਂ ਦੇ ਲਈ ਇਹ ਕਾਫੀ ਵੱਡਾ ਸੰਕਟ ਜੋ ਇਸ ਵੇਲੇ ਆਇਆ ਹੋਇਆ ਹੈ। ਲੋਕ ਜਿਹੜੇ ਨੇ ਉਹ ਰੋਂਦੇ ਹੋਏ ਵੀ ਏਅਰਪੋਰਟ ਤੇ ਨਜ਼ਰ ਆ ਰਹੇ ਨੇ ਕਿ ਜਿਨ੍ਹਾਂ ਨੇ ਆਪਣੇ ਕੋਈ ਜ਼ਰੂਰੀ ਕੰਮ ਜਾਣਾ ਸੀਗਾ, ਉਹ ਵੀ ਜੋ ਹੈ ਉਹ ਨਹੀਂ ਜਾ ਸਕਦੇ। ਸੋ ਇਸ ਤਰੀਕੇ ਦੀ ਸਥਿਤੀ ਜਿਹੜੀ ਹੁਣ ਬਣ ਚੁੱਕੀ ਹੈ, ਤਾਂ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਜੋ ਹੈ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਸੁਣਵਾਈ ਦੀ ਮੰਗ ਜੋ ਹੈ ਉਹ ਕੀਤੀ ਗਈ ਹੈ। ਤੇ ਨਾਲ ਹੀ ਨਾਲ ਦੱਸ ਦਈਏ ਕਿ ਸੁਪਰੀਮ ਕੋਰਟ ਜੋ ਹੈ ਹੁਣ ਇਹ ਸੰਕਟ ਦਾ ਮਾਮਲਾ ਪਹੁੰਚਿਆ ਹੈ, ਤਾਂ ਦੇਖਣਾ ਹੋਵੇਗਾ ਕਿ ਹੁਣ ਸੁਪਰੀਮ ਕੋਰਟ ਦੇ ਵੱਲੋਂ ਸੁਣਵਾਈ ਕਦੋਂ ਕੀਤੀ ਜਾਂਦੀ ਹੈ।